रुकता नहीं रुकता हमारा भाई, सबका साथ सबका।
ਉਹ ਲਾਲਾ ਜੀ ਆ ਜਾਓ।
ਕੀ ਹਾਲ ਹੈ?
ਇੱਕ ਵਾਰ ਪਹਿਲਾਂ ਉੱਥੇ ਨੁੱਕਰ ਤੇ ਮਿਲੇ ਸੀ, ਫਿਰ ਬਾਜ਼ਾਰ ਚ ਮਿਲੇ, ਅੱਜ ਵੀ ਮਿਲੇ।
ਬਹਿ ਜਾਓ। ਹੁਣ ਠੀਕ ਹੋ?
ਮੰਗੇ ਆ ਜਾ।
ਹਾਂਜੀ, ਮੈਂ ਕਿਹਾ ਹੁਣ ਵੀ ਦੱਸਣ ਦੀ ਲੋੜ ਪੈਂਦੀ ਹੈ ਵੀ ਮੈਂ ਰਾਜਾ ਵੜਿੰਗ।
ਐਮਪੀ ਸਾਹਿਬ ਸਾਡੇ
ਬਜ਼ੁਰਗ ਬੰਦੇ ਆ। ਕਿਉਂ ਜੀ, ਅਸੀਂ ਵੀ ਬਜ਼ੁਰਗ ਹੋਣਾ ਕਿਸੇ ਨਾ ਕਿਸੇ
ਇੱਕ ਦੇ ਸਾਹਮਣੇ ਹੋਣਾ ਜੀ।
ਜੇ ਬਜ਼ੁਰਗਾਂ ਦਾ ਸਤਿਕਾਰ ਕਰਾਂਗੇ ਤਾਂ ਸਾਡਾ ਵੀ ਕੋਈ ਕਰਨਾ। ਜੇ ਬਜ਼ੁਰਗਾਂ ਦਾ ਸਤਿਕਾਰ ਨਾ ਕਰਾਂਗੇ ਤਾਂ ਸਭ ਤੇ
ਬਾਹਰ ਜਵਾਨ
ਵੰਡ ਦੋ ਚਾਚਾ ਜੀ, ਵੰਡ ਦੋ।
ਐਮਪੀ ਸਾਹਿਬ, ਐਮਪੀ ਸਾਹਿਬ, ਇਹ ਸਾਡੇ ਬੜੇ ਸਤਿਕਾਰਯੋਗ
ਇਹਦੀ ਆਣ ਬਾਣ ਸ਼ਾਨ
ਵੀ ਗੱਲ ਹੋਈ।
ਦੇਖੋ ਬਾਈ ਜੀ।
ਪਾਣੀ ਹੋ ਸਕਦਾ ਤਾਂ ਆਪਾਂ ਟਰਾਲੀ ਭਰ ਲੈਣੇ ਪਾਣੀ ਦੀ, ਪਰ ਤੈਨੂੰ ਨਾਲ ਡੱਬਿਆਂ ਦਾ ਭਰਾਓ, ਮੈਂ ਤਾਂ ਇਹ ਕੰਮ ਕਰਦਾ ਰਿਹਾ, ਤੇਰਾ ਕੰਮ ਨਹੀਂ ਕਰਨਾ।
ਜੋ ਹੁਕਮ ਸਰਕਾਰ ਦਾ।
ਮੈਂ ਤਾਂ ਇਹੀ ਕੰਮ
ਜਦ ਮੈਂ ਇਲੈਕਸ਼ਨ ਖੜਾ 6 ਇੰਚ ਤੱਕ ਘਟ ਗਿਆ।
ਭਾਜੀ, ਮੇਰੇ ਕੋਲ ਇੱਕ ਰਿਕੁਐਸਟ ਹੈ, ਬਹੁਤ ਅੱਛਾ ਲੱਗਿਆ ਤੁਸੀਂ ਆਏ। ਲੁਧਿਆਣਾ ਦੇ ਵਿੱਚ ਤੁਸੀਂ ਰੇਲਵੇ ਸਟੇਸ਼ਨ ਦੇ ਬਾਹਰ ਜਾ ਕੇ ਦੇਖੋ, ਐਂਟਰੈਂਸ ਬੱਸ ਸਟੈਂਡ ਤੋਂ ਬਾਹਰ ਜਾਓ, ਦੇਖੋ ਹੁਣ ਬੈਠੇ ਡੀਜੀ ਪੀਪਲ ਦੇਖੋ, ਉਹ ਕੀ ਕਰਦੇ ਸੀ ਆੜ ਦੇ ਵਿੱਚ? ਤੁਸੀਂ ਆਓ, ਗੇੜੇ ਮਾਰ ਕੇ ਦੇਖੋ।
ਨਸ਼ਾ ਵੇਚਦੇ ਜੀ।
ਐਜ਼ ਐਮਪੀ ਇਹ ਤੁਹਾਡਾ ਫਰਜ਼ ਹੈ।
ਸਰ, ਬਹੁਤ ਨਸ਼ਾ ਵਿਕ ਰਿਹਾ।
ਤੁਸੀਂ ਐਂਟਰ ਨਹੀਂ ਕਰ ਸਕਦੇ ਬੱਸ ਸਟੈਂਡ ਕੀ ਹੈ ਬਣਾ ਐਮਪੀ ਹੈ ਨਾ ਸਰ, ਮੈਨੂੰ ਯਾਦ ਨਹੀਂ ਤੁਸੀਂ ਹੁਣ ਜਾ ਕੇ ਦੇਖੋ।
ਬੀੜੀ ਸਿਗਰਟ ਤਾਂ ਚਲੋ
ਮੈਂ ਕਿਹਾ ਵੀ ਇਹ ਐਂਟਰੈਂਸ ਹੈਗੀ ਹੈ, ਐਂਟਰੈਂਸ ਹੈਗੀ ਹੈ, ਐਂਟਰੈਂਸ ਹੋਣੀ ਚਾਹੀਦੀ ਹੈ ਨਾ।
ਆਪਦੀ ਦਿਹਾੜੀ ਅੱਛਾ।
ਆਸ ਪਾਸ ਠੀਕ ਹੈ, ਰੋਜੀ ਰੋਟੀ ਕਮਾਉਣੀ ਹੈ ਲੋਕਾਂ ਨੇ, ਲੇਕਿਨ ਸਾਡਾ ਹੱਕ ਨਹੀਂ ਬਣਦਾ ਸਾਨੂੰ ਫ੍ਰੀ ਪਾਸ ਮਿਲੇ। ਆਲੂ ਜਾਣਾ ਹੋਈ ਚਲੋ ਸਟੇਸ਼ਨ ਬਾਹਰ ਐਂਟਰ ਹੋਣਾ ਔਖਾ ਹੈ।
ਸਟੇਸ਼ਨ ਦੇ ਬਾਹਰ ਵੀ ਇਹੀ ਆ।
ਇੰਕਰੋਚਮੈਂਟ ਹੈ ਤਾਂ ਲੋਕੀ ਦੀ ਰੋਜੀ ਰੋਟੀ ਸਫਲ ਹੋਣੀ ਚਾਹੀਦੀ, ਉਹਨਾਂ ਨੂੰ ਇਲਾਕਾ ਸਾਫ਼ ਕਰਾਓ ਨਾ। ਤੁਸੀਂ ਹੈਦਰਾਬਾਦ ਜਾ ਕੇ ਦੇਖੋ, ਜਾਣਾ ਕਦੇ ਮੈਂ ਮੌਕਾ ਮਿਲਿਆ, ਸਟੇਸ਼ਨ ਬਿਲਕੁਲ ਸਾਫ਼, ਲਖਨਊ ਦਾ ਸਟੇਸ਼ਨ ਬਿਲਕੁਲ ਸਾਫ਼। ਇਹ ਤਾਂ ਸਾਡੇ ਡਰਾਈਵਰ ਹੀ ਹੁੰਦੇ ਆ, ਬਾਹਰਲਾ ਆਦਮੀ ਆਉਂਦਾ, ਲੁਧਿਆਣਾ ਬੜਾ ਗੰਦਾ, ਲੁਧਿਆਣਾ ਬੜਾ ਗੰਦਾ। ਸਾਫ਼ ਕਰਵਾਓ ਲੋਕੋ।
ਹੁਣ ਤਾਂ ਮੰਤਰੀ ਰੇਲਵੇ ਦਾ ਲੁਧਿਆਣੇ ਦਾ।
ਮੈਂ ਕਹਿੰਦਾ ਜੋ ਵੀ ਹੋਵੇ, ਸਾਡੇ ਵਾਸਤੇ ਸਾਰੇ ਮਾਣਯੋਗ। ਤੁਸੀਂ ਆਏ ਹੋ ਮੁੜ ਕੇ, ਅੱਛਾ ਲੱਗਿਆ। ਮੈਂ ਉਦੋਂ ਸੈਰ ਕਰ ਰਿਹਾ ਸੀ, ਮੈਂ ਕਿਹਾ ਮੈਂ ਵੀ ਇੱਕ ਆਪਣੀ ਰਿਕੁਐਸਟ ਕਰ ਰਿਹਾ ਲੋਕਾਂ ਦਾ।
ਇੱਕ ਤਾਂ ਸਟੇਸ਼ਨ ਦੇ ਬਾਹਰ ਔਰ ਦੂਜਾ
ਤੁਸੀਂ ਹੁਣੇ ਜਾ ਕੇ ਦੇਖੋ, ਇਹ ਕੋਈ ਨਾਲ।
ਦੇਖਿਓ ਬਾਈ ਜੀ।
ਮਾਨੇ ਤੇ ਲੋਕਾਂ ਨੂੰ ਦੱਸਣਾ ਚਾਹੁੰਦਾ।
ਇਹ ਸਾਡੇ ਭਤੀਜੀ ਹੈ ਜੀ।
ਅੱਛਾ ਅੱਛਾ, ਬਸ ਠੀਕ ਹੈ।
ਇਹ ਯੋਗਾ ਕੀਤੀ
ਆ
ਆ ਦੇਖ ਲਓ।
ਇਹਨਾਂ ਦੇਖੋ ਇਹ ਮੇਰਾ ਨਾਲੋਂ ਜ਼ਿਆਦਾ ਹਾਈਟ ਆ ਜੀ।
ਹਾਈ ਭਾਈ ਯੋਗਾ ਕਰਦਾ।
ਹਾਈ ਭਾਈ ਯੋਗਾ।
ਨਹੀਂ, ਇਹ ਕਹਿੰਦੇ ਯੋਗਾ ਕੀਤੀ ਹੈ, ਮੈਂ ਪਸੀਨਾ ਤਾਂ ਓਕੇ।
ਜੀ
ਭਰਾ ਜੀ ਸਾਡਾ।
ਠੀਕ ਹੈ ਜੀ, ਫਿਰ
ਜੀ ਜੀ ਹਾਂ, ਠੀਕ ਹੈ।
ਆਹ ਦੇਖੋ ਜੀ ਯੋਗਾ।
ਅੱਗੇ ਵੀ ਕਰਕੇ ਗਏ ਸਾਡੇ ਨੂੰ। ਹਾਂਜੀ, ਆ ਬਣੀ ਹੁਣ ਗੱਲ।
हरे हरे आसमान को देखे, पूरी आंखें खोल दे। हरे हरे पौधों को देखे, धरती माँ को देखे, धीरे धीरे दूसरी तरफ दूर तक देखे धरती माँ को। हरे हरे पौधों को देखे, आसमान को देखे, पूरी आंखें खोल दे। गर्दन पूरी पूरी आंखें। हरे हरे पौधों को देखे, धरती माँ को देखे, आंखें कोमलता से बंद, दाएं बाएं गर्दन पानी गई, आराम से, झटका नहीं। वापस धीरे धीरे गर्दन को नीचे ले, छोटी छाती ना लगाए, गर्दन को दाईं ओर ले ले, बड़े प्यार से धीरे धीरे, जैसे घड़ी की सेकंड वाली सुई घूमती है, आराम से पीछे ले ले, बाईं ओर ले आए, धीरे धीरे इसी तरह गोला चक्कर लगाए। वापस अब उलट, गर्दन को बाईं ओर ले ले, धीरे।
ਸਤਿ ਸ਼੍ਰੀ ਅਕਾਲ ਭੈਣ ਜੀ, ਨਮਸਕਾਰ। ਧੰਨਵਾਦ ਤੁਹਾਡਾ ਸਾਰਿਆਂ ਦਾ। ਹੁਣ ਫਿਰ ਸੂਰਿਆ ਨਮਸਕਾਰ ਕਰਾਉਣੇ ਹੋ?
ਸਾਰੇ ਕਰਾ ਲਈ।
ਕਰਾ ਕੇ ਦਿਖਾਓ।
ਚਲੋ ਜੀ, ਮੈਂ ਕਰਾਉਣਾ ਸ਼ੁਰੂ।
ਅੱਛਾ,
ਇਹ ਸੀ ਜੂਨ ਦਾ ਪ੍ਰੈਜ਼ੀਡੈਂਟ ਹੈ ਜੀ।
ਮੈਂ ਕਿਹਾ ਯੋਗਾ ਕਰਾ ਕੇ ਲੁੱਟਣ ਨੂੰ ਫਿਰ ਰਹੇ ਲੋਕਾਂ ਨੂੰ।
ਚਲੋ ਜੀ, ਕਰਦੇ ਹੋ ਤੁਸੀਂ ਕਮਰ ਕਮਰ ਸੂਰਯ ਨਮਸਕਾਰ ਕਰਨਾ ਹੈ।
ਅਸੀਂ 5 ਮਿੰਟ ਲਈ ਸੂਰਿਆ ਨਮਸਕਾਰ ਕਰਨੀ ਹੈ।
अपने अपने आसन पर खड़े हो जाएं।
ਚਲੋ ਜੀ, ਸਾਰੇ ਕਰੋ।
इधर आ जाओ। सूर्य नमस्कार आसन के अगले हिस्से में आ जाओ। एड़ियां पंजे मिले हुए, दोनों हाथ नमस्कार की मुद्रा में, आंखें कोमलता से बंद, ध्यान आपका आज्ञा चक्र पर जहां तिलक बिंदी लगाते हैं। मंत्र उच्चारण ओम मित्राय नमः, मित्राय नमः। श्वास को भरते हुए दोनों बाजू ऊपर, हाथों में कंधों जितना गैप, उंगलियां अंगूठे हाथ के मिले हुए, बाजू गर्दन से थोड़ा सा पीछे, कमर नहीं झुकनी पीछे को, बाजू गर्दन से थोड़ा सा पीछे। श्वास को छोड़ते हुए दोनों बाजू कानों के साथ ही लगे रहेंगे, धीरे धीरे आगे को झुके। घुटने ना मुड़े, घुटनों में खम नहीं आना चाहिए। उंगलियों को पांव पे लगाने का प्रयास करें, पेट को अंदर को संकोड़ें, आगे को झुकें, माथा घुटनों के नजदीक लेके जाएं। दोनों हथेलियां आसन पर, दायां पांव पीछे, सज्जा पैर पीछे ले जाओ। 15 उंगलियां एक लाइन में।
ਇੱਧਰ ਜੀ। पीछे वाला घुटना उठा हुआ, आसन से थोड़ा उठा हुआ। ਇਹ ਪਰਬਤ ਆਸਨ ਵੀ ਇੱਥੇ ਕਹਿੰਦੇ ਇਹਨੂੰ ਜੀ। हाँ जी। शरीर को कर देंगे सीधा, बिल्कुल समानांतर सीधा, धरती के समानांतर, सर से लेके पांव तक सीधा। हाँ जी, ਥੋੜਾ ਚੁੱਕ ਕੇ ਥੱਲੇ ਨੂੰ ਸਿੱਧਾ ਕਰ ਦੋ ਸਰੀਰ। ਇੱਥੇ ਰੁਕਣਾ, ਉੱਪਰ ਚੱਕ ਕੇ ਰੱਖਣਾ ਜੀ, ਸਿੱਧਾ ਰਹਿਣਾ ਸਰੀਰ। ਥੋੜਾ ਸੈਂਟਰ ਚੱਕ ਲਓ, ਇੱਥੇ ਰੁਕੋ ਜੀ, ਪੇਟ ਦੇ ਮੋਟਾਪੇ ਲਈ ਜੀ।
ਅਰੇ ਸੂਰਿਆ ਨਮਸਕਾਰ ਤਾਂ ਨਹੀਂ ਭੋਲੇ ਸਾਨੂੰ।
सूर्य नमस्कार है जी, सूर्य नमस्कार है जी। अब दोनों घुटने आसन पर। नहीं जी नहीं, थोड़ा शरीर को पीछे ले, थोड़ा शरीर को पीछे ले जाएं। छाती माथा आसन पर। सूर्य नमस्कार ही है जी। ਆ ਦੇਖੋ,
ਐਮਪੀ ਸਾਹਿਬ ਨੂੰ ਆਪਾਂ ਗੁਹਾਰ ਤੋਂ ਵੀ ਬੁਲਾਣਾ ਹੈ। ਇਹ ਨਾ ਹੋਵੇ ਸਾਰੀ ਐਕਸਰਸਾਈਜ਼ ਅੱਜ।
ਹੁਣ 12 ਪੋਜੀਸ਼ਨਾਂ, 12 ਪੋਜੀਸ਼ਨਾਂ ਹੋਣੀ ਹੋਣੀਆਂ ਪੂਰੀਆਂ ਜੀ। आगे को दंड मारते हुए शरीर करे सीधा, कूहनियां सीधी करो। हाँ जी, कमर को ज्यादा ज्यादा पीछे को मोड़ें।
ਐਮਐਲਏ ਸਾਹਿਬ ਤਾਂ ਥੱਕ ਗਏ ਆ।
शरीर को फिर एक बार ऊपर उठा दें पर्वत की तरह। जल्दी जल्दी करा देने हैं। दायां पांव ले आए आगे।
ਅਸੀਂ ਸੂਰਿਆ ਨਮਸਕਾਰ ਇਦਾਂ ਕਰਦੇ ਸੀ।
हाँ जी, दायां पांव आगे। हाँ जी, हाँ जी,
ਏਦਾਂ
सही है, सही ਤੇ आ जाए वापिस, वापिस। ਸਹੀ ਇਹ ਹੈ ਜੀ ਸੂਰਿਆ ਨਮਸਕਾਰ ਹੈ। ਇਹਦੀਆਂ 12 ਪੋਜੀਸ਼ਨਾਂ ਅਲੱਗ-ਅਲੱਗ, ਜਿਵੇਂ ਆ ਪਹਿਲੀ ਆ, ਐਦਾਂ ਦੇਖੋ, ਤੁਹਾਡੇ ਕੋਲ ਪੈਰ ਨਹੀਂ ਲੱਗੇ, ਇਹ ਐਦਾਂ।
ਅੱਛਾ, ਹਿੰਦੁਸਤਾਨ 'ਚ ਹਰ ਕੰਮ ਹੇਰਾ ਫੇਰੀ ਹੈ।
ਹਾਂਜੀ,
ਅਸੀਂ ਸੂਰਿਆ ਨਮਸਕਾਰ ਇਦਾਂ ਕਰਦੇ ਹਾਂ,
ਇਹੀ ਹੈ ਜੀ, ਇਹ ਵੀ ਕਰਾਈ ਸੀ ਮੁਦਰਾ ਆਪਾਂ 15। ਹਾਂਜੀ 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 ਹਾਂਜੀ, ਇਹੀ ਕਰਾਇਆ ਜੀ।
ਇੰਨੀ ਜਲਦੀ ਨਹੀਂ ਨਾ ਕਰਾਉਣਾ ਜੀ, ਜਲਦੀ ਕਰਾ ਰਹੇ ਹੋ।
ਇਹ ਜਲਦੀ ਆ ਨਾ ਜੀ,
ਝੁਕ ਕੇ ਕਰਦੇ ਆ।
ਸੇਮ ਹੀ ਹੋ ਗਏ ਨਾ, ਆਸਨ ਤਾਂ ਉਹੀ ਹੋ ਗਏ,
ਆਪਣੇ ਢੰਗ ਨਾਲ।
ਆਸਨ ਉਹੀ ਹੋ ਗਏ ਨਾ ਜੀ।
ਇਦਾਂ ਦਾ ਕਰਦੇ ਹਾਂ।
ਤੁਸੀਂ ਜਲਦੀ ਜਲਦੀ ਕਰਦੇ ਹੋ, ਅਸੀਂ ਥੋੜਾ ਸਟੇ ਦੇ ਕੇ ਕਰਾਉਂਦੇ ਹਾਂ, ਤੁਹਾਨੂੰ ਪ੍ਰਭਾਵ ਆ ਜੀ ਪਹਿਲਾਂ ਹੈ ਇਹੀ ਆਸਨ।
ਹੁਣ ਪੂਰਾ ਕਰਵਾਈ ਨਹੀਂ, ਤੁਸੀਂ ਤੇਜ਼ੀ ਨਾਲ ਕਰਾਤੇ, ਹੌਲੀ ਹੌਲੀ
ਮੈਂ ਹੌਲੀ ਹੌਲੀ ਕਰਾਇਆ ਜੀ, ਇਹ ਵੀ ਰੋਕ ਕੇ ਕਰਾਇਆ।
ਫਾਇਦਾ ਤਾਂ ਰੋਕ ਕੇ ਕਰਨ ਦਾ ਹੈ।
ਐਮਪੀ ਸਾਹਿਬ, ਉਹ ਬੰਦੇ ਆ ਗਏ ਆ ਸਾਰੇ।
ਇਹਨਾਂ ਦੀ ਤਨਖਾਹ ਵੀ ਨਹੀਂ ਆਈ ਜੀ 17 ਤਰੀਕ ਦਾ। ਇਹ ਝਾੜੂ, ਇਹ ਪਬਲਿਕ ਹੈਲਥ ਵਾਲੇ ਆ।
ਰਾਮ ਰਾਮ, ਕੀ ਹਾਲ ਹੈ? ਹੁਕਮ।
ਅਸੀਂ ਸਫਾਈ ਕਰਮਚਾਰੀ।
ਕਿੱਥੇ ਕਰਦੇ ਹੋ ਸਫਾਈ?
ਇੱਧਰ ਆਓ ਨਾਲ ਜੀ।
ਅੱਛਾ, ਦੱਸੋ।
ਸਰ, ਸਾਨੂੰ ਨਾ ਤਾਂ ਟਾਈਮ ਤੇ ਤਨਖਾਹ ਮਿਲਦੀ ਹੈ ਜੀ। ਪਿਛਲੇ ਮਹੀਨਾ 23 ਦਿਨ ਆਉਣ ਦੀ ਤਰੀਕ ਹੈਗੀ ਸਰ, ਹਜੇ ਤੱਕ
ਤੁਹਾਨੂੰ ਕਿਹਨੇ ਦੇਣੀ ਹੈ ਤਨਖਾਹ?
ਇਹਨਾਂ ਦੇ ਕੰਟੈਕਟ ਹੋਇਆ ਹੋਇਆ ਜੀ, 55 ਬੰਦੇ ਦਾ ਕੰਟੈਕਟ ਹੈ ਜੀ। ਇਹ 32 ਬੰਦੇ ਆ ਜੀ, 23 ਬੰਦੇ ਘੱਟ ਆ ਜੀ। ਇਸ ਟਾਈਮ ਤੁਸੀਂ ਹਾਜ਼ਰੀ ਚੈੱਕ ਕਰ ਲਓ, ਇਹਨਾਂ ਕੋਲ ਰਜਿਸਟਰ ਹੋਣਾ। ਜਤਿੰਦਰ ਕਿੱਥੇ ਆ? ਇਹਨਾਂ ਕੋਲ ਰਜਿਸਟਰ ਮੰਗਾਓ, ਐਮਪੀ ਸਾਹਿਬ ਚੈੱਕ ਕਰਾਓ। ਇਹ 23 ਬੰਦੇ ਇਹਨਾਂ ਨੇ ਘੱਟ ਲਿੱਤੇ ਜੀ, 55 ਬੰਦੇ ਤਨਖਾਹ ਬਣਦੀ ਪਈ ਆ। ਇਹਨਾਂ ਨੂੰ ਨਾ ਤਾਂ ਕਿਸੇ ਦਾ ਤਨਖਾਹ।
ਉਹ ਵੀ ਗਲਤ ਹੈ।
ਸੋ ਟਾਈਮ ਕੀ ਹੋ ਗਿਆ? ਅੱਛਾ, ਇਹ ਗਲਾਡਾ ਦੇ ਅੰਦਰ ਹੈ, ਰਾਈਟ? ਹਾਂ।
ਇਹ ਕੰਟੈਕਟ ਹੁੰਦੇ ਯਾਰ ਸਾਲ ਦਾ।
ਪੀਸੀ ਨੂੰ ਠੇਕੇ ਦਾ ਠੇਕਾ ਨਹੀਂ ਹੈ, ਕੰਜਰ ਦੇ ਦਿੰਦੇ ਆ।
ਠੇਕੇਦਾਰ ਇੱਥੇ ਪੈਸੇ ਲੈ ਜਾਂਦੇ, ਇੱਥੇ ਬੰਦੇ ਘੱਟ ਆ, ਤੇ ਤਨਖਾਹ ਦਿੱਤੀ ਨਹੀਂ।
ਗਲਾਡਾ ਐਂਡ ਇਹ ਕਾਰਪੋਰੇਸ਼ਨ ਦੇ ਅੰਦਰ ਨਹੀਂ ਹੁੰਦੀ? ਕਾਰਪੋਰੇਸ਼ਨ ਦੇ ਅੰਦਰ ਗਲਾਡਾ ਦਾ ਹੈੱਡ ਕੌਣ ਹੈ?
ਗਲਾਡਾ ਦਾ ਸੀਏ।
ਤੇ ਗਲਾਡਾ ਦਾ ਵੀ ਉਹ ਹੈ ਤੇ ਕਾਰਪੋਰੇਸ਼ਨ ਦਾ ਵੀ ਉਹ ਹੈ।
ਬੰਦਾ ਇੱਥੇ ਹੀ ਹੈ, ਉਹ ਬੜਾ ਈਜ਼ੀਲੀ ਹੋ ਜਾਏਗਾ ਇਹਨਾਂ ਦਾ ਕੰਮ। ਆਪਾਂ ਇੱਕ ਪੈਨ ਡਾਊਨ ਕਰਕੇ ਮੀਟਿੰਗ ਅਰੇਂਜ ਕਰ ਦਿੰਦੇ ਹਾਂ।
ਚਲੋ ਆੜ ਸਾਹਿਬ ਆਏ ਹੋਏ ਆ, ਸਾਬਕਾ ਐਮਐਲਏ ਸਾਹਿਬ ਆਪਣੇ।
ਨਾ ਸਾਡਾ ਇਹ ਬਿੱਲ ਜਮ੍ਹਾਂ ਕੀਤਾ
ਇਹ ਜੀ ਪਿਛਲੇ, ਇਹ ਜਿਹੜੀ ਤਨਖਾਹ ਮੰਗ ਰਿਹਾ ਜੀ ਐਮਪੀ ਸਾਹਿਬ, ਹਾਂਜੀ, ਇਹ ਜਿਹੜੀ ਤਨਖਾਹ ਮੰਗ ਰਿਹਾ ਨਾ ਜੀ, ਇਹ ਪਿਛਲੇ ਮਹੀਨੇ ਪੂਰੇ ਹੋਏ ਦੀ ਮੰਗ ਰਿਹਾ ਜੀ।
ਪਿਛਲਾ ਪੂਰਾ
ਜਿਹੜਾ ਪਿਛਲਾ।
ਕਿੰਨੇ ਪੈਸੇ ਮਿਲਦੇ ਆ ਤੁਹਾਨੂੰ?
9 ਜੀ, 9000।
9300, 9400।
ਉਹੀ ਡੀਸੀ ਰੇਟ ਵਾਲਾ ਰੇਟ ਹੈ ਜੀ।
ਹੁਣ ਇਸ ਟਾਈਮ ਜੀ ਇਹਨਾਂ ਦੀ ਜਿਹੜੀ ਸੈਂਕਸ਼ਨ ਹੈ ਜੀ, ਇਹਨਾਂ ਨੂੰ ਜਿਹੜਾ ਕੰਮ ਲਾਟ ਹੋਇਆ ਠੇਕੇਦਾਰ ਨੂੰ, 55 ਬੰਦੇ ਲਾਟ ਹੋਏ ਹੋਏ ਆ, ਬੰਦੇ 32 ਹੈ ਜੀ ਸਿਰਫ। ਕਿੰਨੇ ਬੰਦੇ ਹੋ ਦੱਸੋ ਨਾ, ਬੋਲ ਕੇ ਸਰ ਦੱਸੋ।
32 ਬੰਦੇ ਕਿੱਥੇ ਕਿੱਥੇ ਜਾਂਦੇ?
33 ਸੈੱਟ ਤੇ 32 ਹੈ ਜੀ ਦੋਨਾਂ ਦਾ, 33 ਸੈੱਟ ਤੇ 32 ਹੈ ਜੀ।
33 ਤੇ ਠੇਕੇਦਾਰ ਵੀ ਹੈ।
ਹਾਂਜੀ, ਤੁਹਾਨੂੰ ਨੰਬਰ ਦੇ ਦਿਓ।
ਜਿਹੜਾ ਹੁਣ ਗੱਲ ਕੀਤੀ ਗਈ।
ਨਹੀਂ,
ਤੇ ਬਰਾੜ ਹੈ?
ਹਾਂਜੀ, ਬਰਾੜ ਹੈ ਜੀ।
ਤੇ ਬਰਾੜ ਬਹੁਤ ਕੀ ਮਾਰ ਰਿਹਾ?
ਸਾਲ ਹੋ ਗਏ ਇੱਥੇ ਲੱਗੇ। ਗੱਲ ਕਰਨ ਦਾ ਤੁਹਾਨੂੰ ਗੱਲ
ਫੰਡ ਵੀ ਪੂਰਾ ਲੈ ਜਮਾ ਨਹੀਂ ਕਰਤਾ ਹੈ।
ਕਿਹੜਾ ਫੰਡ? Provident fund?
ਉਹ ਵੀ ਸਰ 6 ਮਹੀਨੇ ਹੋ ਗਏ ਉਨਕਾ 6
ਪਹਿਲੇ ਵੀ ਉਹ ਜਿਹੜਾ ਸੀ ਉਹਨੇ ਵੀ ਨਹੀਂ ਦਿੱਤਾ, ਪਹਿਲੇ ਵੀ ਉਹਨੇ ਵੀ ਘਪਲਾ ਕਰ ਲਿਆ।
ਦੇਖੋ ਬਾਈ।
ਉਹ ਖੜਾ ਪਿੱਛੇ।
ਰਾਸ਼ਨ ਹੈ ਕਿਸੇ ਨੇ
ਭਾਜੀ, ਕੌਂਸਲਰ ਦੀ ਆਵਾਜ਼ ਦਿੱਤੀ ਉਹਨਾਂ ਨੇ।
ਪਤਾ ਲੱਗਿਆ ਮੇਰੇ ਕੋਲ ਕਿੱਦਾਂ ਹੈ?
ਹਾਂਜੀ ਸਰ।
ਬੁਲਾ ਲਿਆ ਯਾਰ, ਕਹਿੰਦਾ ਨਹੀਂ ਬੁਲਾਇਆ।
ਆਜੋ ਆਜੋ।
ਆ ਗਿਆ, ਆ ਗਿਆ, ਮਸੇ ਲਾਇਆ।
ਅੱਛਾ, ਅੱਜ ਹੱਲ ਕਰਦੇ ਹਾਂ ਤੁਹਾਡਾ, ਤਨਖਾਹ ਵੀ ਦਵਾਉਣੇ।
ਸਾਡੀ ਸੁਣਵਾਈ ਕਰੋ, ਅਸੀਂ ਇੰਨੇ ਸਾਲਾਂ ਤੋਂ ਲੱਗੇ ਹੋਏ ਹਾਂ, ਕੀ ਕਰਾਂਗੇ ਬਾਅਦ ਚੋਂ, ਕਿੱਥੇ ਜਾਈਏ ਅਸੀਂ?
ਆਪਣੀ ਸਰਕਾਰ ਹੈ ਨਹੀਂ, ਇਹ ਗੱਲ ਤਾਂ ਉੱਪਰ ਮੋਦੀ ਹੈ, ਨੀਚੇ ਕੇਜਰੀਵਾਲ, ਭਗਵੰਤ ਮਾਨ। ਉਹ ਨੌਕਰੀ ਵਾਲਾ ਕੰਮ ਮੇਰਾ ਨਹੀਂ, ਮੇਰਾ ਕੰਮ ਹੈ ਤਨਖਾਹ ਵਾਲਾ ਕੰਮ, ਤੁਹਾਡਾ ਫੰਡ ਵਾਲਾ ਕੰਮ। ਇਹ ਮੈਂ ਰੌਲਾ ਪਾ ਕੇ ਦਵਾ ਸਕਦਾ, ਨਹੀਂ ਸਮਝੇ? ਤੇ 50 ਬੰਦੇ ਪੂਰੇ ਕਰਾ ਸਕਦਾ।
ਠੀਕ ਹੈ ਜੀ।
ਮੇਰਾ ਇਹ ਕੰਮ, ਮੇਰਾ ਕੰਮ ਹੈ, ਉਹ ਸਰਕਾਰ ਦਾ ਕੰਮ ਹੈ ਨੌਕਰੀ ਦੇਣਾ।
ਕਹਿੰਦੇ ਜੀ ਇਹਨਾਂ ਦੀ ਜਿਹੜੀ ਪਿਛਲੀ ਤਨਖਾਹ ਹੁੰਦੀ ਹੈ, ਇਹਨਾਂ ਨੂੰ ਟਾਈਮ ਤੇ ਮਿਲ ਜਾ ਕਰੇ। ਜਿਵੇਂ ਅੱਜ 20 ਦਿਨ ਉੱਪਰ ਹੋ ਗਏ ਜੀ, ਪਿਛਲੇ ਮਹੀਨੇ ਤਨਖਾਹ ਮਿਲਣੀ ਹੈ ਇਹਨਾਂ ਨੂੰ ਜੀ।
मेरी आपसे भी गुजारिश है, जब आए हो काम पे तो थोड़ा सफाई भी करनी है।
मैं आपसे बिल्कुल सहमत हूँ। 50 बंदों का काम, 30 बंदे, आप बोलो कि भैया 50 बंदे रखो, ठीक है। दूसरी बात, जब काम पे आ गए हो फिर अच्छे से जरूर सफाई करो।
ਸਫਾਈ ਦਾ ਕੰਮ ਸਮਾਨ ਵੀ ਪੂਰਾ ਨਹੀਂ ਮਿਲਦਾ।
3 ਮਹੀਨੇ ਹੋ ਗਏ, ਝਾੜੂਆਂ ਹੀ ਨਹੀਂ ਮਿਲਦੀਆਂ।
ਝਾੜੂ ਮਿਲਦੀ
ਆਪਣੇ ਪੱਲੋਂ ਬੰਨ ਬੰਨ ਕੇ ਕਰ ਰਹੇ ਨੇ।
100-100 ਰੁਪਏ ਦੀ ਝਾੜੂ ਆਪਣੇ ਪੱਲੋਂ, ਨਾ ਕਿ ਤਨਖਾਹ ਹੋਣ ਤੋਂ ਬਾਵਜੂਦ 100-100 ਰੁਪਏ ਦੀ ਝਾੜੂ ਬੰਨ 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 ਕੇ ਆਪ ਹੀ।
100 ਕੇ ਆਂਦੇ ਨਹੀਂ, 120 ਕੇ ਆਂਦੇ।
ठीक है।
ਨਾ ਝਾੜੂ ਹੈ, ਨਾ ਰੇੜੇ ਪੂਰੇ ਹੈਗੇ, ਨਾ ਕੱਸੀਆਂ ਹੈਗੇ, ਨਾ ਬੰਦੇ ਰੱਖੇ ਹੈਗੇ।
ਹਾਂਜੀ। ਲਾਈ ਸੀਗਾ ਤੇਰਾ।